ਏਕਤਾ ਮੀਟਿੰਗ ਬਾਰੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅੱਜ ਏਕਤਾ ਸਬੰਧੀ ਇੱਕ ਮੀਟਿੰਗ ਹੋਈ, ਜਿਸ ਵਿੱਚ ਐਸਕੇਐਮ ਸਾਥੀਆਂ ਵੱਲੋਂ ਲਿਆਂਦੀ ਗਈ ਨੀਤੀ ਤੇ ਚਰਚਾ ਕੀਤੀ ਗਈ। ਅਸੀਂ ਉਹਨਾਂ ਨੂੰ ਉਹਨਾਂ ਮਤਭੇਦਾਂ ਬਾਰੇ ਦੱਸਿਆ ਜੋ ਪਹਿਲੀ ਨਜ਼ਰ ਵਿੱਚ ਸਾਨੂੰ ਨਜ਼ਰ ਆਏ। ਅਸੀਂ ਜ਼ਿਆਦਾਤਰ ਪ੍ਰਸਤਾਵਾਂ ਨਾਲ ਸਹਿਮਤ ਨਹੀਂ ਸੀ ਜਿਨ੍ਹਾਂ ਤੇ ਉਹ ਵਿਚਾਰ ਕਰਨਗੇ ਅਤੇ ਅਸੀਂ ਵੀ ਵਿਚਾਰ ਕਰਾਂਗੇ। ਉਹਨਾਂ ਕਿਹਾ ਕਿ ਹਾਲ ਹੀ ਵਿੱਚ ਕੀਤੀਆਂ ਗਈਆਂ ਖਰੀਦਾਂ ਤੇ ਮਤਭੇਦ ਸਨ। ਉਹਨਾਂ ਕਿਹਾ ਕਿ ਮਹਿਲਾ ਦਿਵਸ ਦੇ ਮੌਕੇ ਤੇ ਅਸੀਂ ਇੱਕ ਪ੍ਰੋਗਰਾਮ ਆਯੋਜਿਤ ਕਰਾਂਗੇ, ਜਿਸ ਵਿੱਚ ਅਸੀਂ ਦੇਸ਼ ਦੇ ਲੋਕਾਂ ਨੂੰ ਸੱਦਾ ਦੇਵਾਂਗੇ। ਇਹ 8 ਮਾਰਚ ਨੂੰ ਹੈ। ਐਮਐਸਪੀ, ਕਾਨੂੰਨੀ ਗਰੰਟੀ ਅਤੇ ਕਰਜ਼ਾ ਮੁਆਫੀ ਦੀ ਮੰਗ ਹੈ, ਜਿਸ ਤੇ ਚਰਚਾ ਜਾਰੀ ਰਹੇਗੀ। ਅਭਿਮਨਿਊ ਕੋਹਾੜ ਨੇ ਕਿਹਾ ਕਿ ਇੱਕ ਮਹੱਤਵਪੂਰਨ ਗੱਲ ਜੋ ਚਿੰਤਾ ਦਾ ਵਿਸ਼ਾ ਹੈ, ਉਹ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕੱਲ੍ਹ ਤੋਂ ਵਿਗੜ ਰਹੀ ਹੈ। ਡਾਕਟਰਾਂ ਨੇ ਸਖਤ ਮਿਹਨਤ ਕੀਤੀ, ਜਿਸ ਤੋਂ ਬਾਅਦ ਉਹਨਾਂ ਦਾ ਬੀਪੀ ਕੰਟਰੋਲ ਕੀਤਾ ਗਿਆ। ਕਿਸਾਨ ਆਗੂ ਦਿਲਬਾਗ ਸਿੰਘ ਹਰੀਗੜ੍ਹ ਨੇ ਕਿਹਾ ਕਿ ਜੋ ਗੱਲਬਾਤ ਹੋਈ ਹੈ, ਉਸ ਵਿੱਚ ਚੰਗੇ ਢੰਗ ਨਾਲ ਦੱਸਿਆ ਗਿਆ ਹੈ ਕਿ ਸੰਘਰਸ਼ ਅੱਗੇ ਵਧੇਗਾ ਅਤੇ ਤਿੰਨੋਂ ਪਾਰਟੀਆਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਹਨ ਅਤੇ ਕੇਂਦਰ ਨੂੰ ਗੱਲਬਾਤ ਲਈ ਸਹਿਮਤ ਹੋਣਾ ਚਾਹੀਦਾ ਹੈ।
ਉਹਨਾਂ ਨੂੰ ਮਨਾਉਣ ਨੂੰ ਬੈਠੇ ਨੇ, ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਬੈਠੇ। ਉਸ ਇਸ਼ੂਆਂ ਤੇ ਅਸੀਂ ਅਪੀਲ ਕਰ ਚੁੱਕੇ ਹਾਂ। ਅਸੀਂ ਤਿੰਨੇ ਫੋਰਮਾਂ ਨਹੀਂ, ਅਸੀਂ ਤਾਂ ਕਹਿੰਦੇ ਵੀ ਤਿੰਨੇ ਫੋਰਮਾਂ ਤੋਂ ਵੀ ਕੋਈ ਬਾਹਰ ਰਹਿੰਦਾ, ਅਸੀਂ ਉਹਨਾਂ ਦੇ ਵੀ ਸੁਝਾਅ ਮੰਗੇ ਆ। ਉਹ ਵੀ ਕੋਈ ਇਸ ਇਸ਼ੂ ਤੇ, ਐਮਐਸਪੀ ਗਰੰਟੀ ਕਾਨੂੰਨ ਤੇ, ਸਵਾਮੀਨਾਥਨ ਦੀ ਰਿਪੋਰਟ ਤੇ, ਕਰਜ਼ੇ ਤੇ, ਜੋ ਵੀ ਕਿਸੇ ਨੂੰ ਲੱਗਦਾ, ਕਿਸੇ ਨੂੰ ਡਾਊਟ ਹੈ, ਆਵੇ ਸਾਨੂੰ ਮਿਲ ਕੇ, ਅਸੀਂ ਤਾਂ ਉਹ ਤੇ ਵੀ ਸੁਝਾਅ ਮੰਗਦੇ ਆ। ਸਾਰੇ ਭਾਰਤ ਦੇ ਲੋਕ ਜਾਣਦੇ ਆ, ਅਸੀਂ ਇਕੱਠੇ 2020 ਦੇ ਵਿੱਚ ਮੋਰਚਾ ਜਿੱਤ ਕੇ ਆਏ ਆ। ਉਹਦੀਆਂ ਜਿਹੜੀਆਂ ਅਧੂਰੀਆਂ ਮੰਗਾਂ ਨੇ, ਉਹ ਤੇ ਮੋਰਚਾ 13 ਫਰਵਰੀ ਤੋਂ ਲੈ ਕੇ ਅਸੀਂ ਦੋ ਫੋਰਮ ਲੜ ਰਹੇ ਹਾਂ। ਜੋ ਉਹਦੇ ਵਿੱਚ ਹੈਗਾ ਜਾਂ ਕਿਸੇ ਨੂੰ ਨਹੀਂ ਲੱਗਦਾ, ਉਹ ਤੇ ਖੁੱਲ੍ਹ ਕੇ ਚਰਚਾ ਹੋਈ ਆ ਤੇ ਗਾਹਾਂ ਨੂੰ ਇਹੋ ਜਿਹੀ ਕੋਈ ਗੁੰਜਾਇਸ਼ ਨਾ ਮਿਲੇ ਕਿਸੇ ਨੂੰ। ਇਹ ਲੰਮੀ ਐਡੀ ਛੇਤੀ ਨਹੀਂ ਵੀ ਚਾਰ ਮੀਟਿੰਗਾਂ ਹੋ ਗਈਆਂ, ਪੰਜ ਹੋ ਗਈਆਂ, ਸੱਤ ਵੀ ਹੋ ਸਕਦੀਆਂ, ਅੱਠ ਵੀ ਹੋ ਸਕਦਾ। ਤਾਂ ਇੱਕ ਇੱਕ ਇਸ਼ੂ ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰ ਰਹੇ ਹਾਂ। ਅਸੀਂ ਕੋਈ ਸਿਆਸੀ ਪਾਰਟੀ ਨੂੰ ਇਲੈਕਸ਼ਨ ਤਾਂ ਜਿੱਤਣੇ ਨਹੀਂ, ਸਾਡੇ ਕੋਲੇ ਏਜੰਡੇ ਨੇ, ਉਸ ਇਸ਼ੂ ਤੇ ਅਸੀਂ ਲੜਨਾ ਹੈ। ਇੱਕ ਦਿਨ ਨਹੀਂ ਨਾ ਅਸੀਂ ਅੱਜ ਪੀਸੀ 'ਚ ਇਕੱਠੇ ਬਹਿ ਜਾਈਏ, ਅਸੀਂ ਇਕੱਠੇ ਸੜਕਾਂ ਤੇ ਬੈਠਣਾ, ਇਕੱਠੇ ਉਹ ਲੋਕਾਂ ਦੇ ਮੁੱਦੇ ਨੇ, ਉਹ ਤੇ ਵਿਚਾਰ ਕੇ ਖੁੱਲ੍ਹ ਕੇ ਚਰਚਾ ਹੋਈ ਆ। ਅਸੀਂ ਉਹ ਸਾਥੀਆਂ ਨੂੰ ਨੋਟ ਕਰਵਾਏ ਨੇ।
ਏਕਤਾ ਮੀਟਿੰਗ ਬਾਰੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅੱਜ ਏਕਤਾ ਸਬੰਧੀ ਇੱਕ ਮੀਟਿੰਗ ਹੋਈ, ਜਿਸ ਵਿੱਚ ਐਸਕੇਐਮ ਸਾਥੀਆਂ ਵੱਲੋਂ ਲਿਆਂਦੀ ਗਈ ਨੀਤੀ ਤੇ ਚਰਚਾ ਕੀਤੀ ਗਈ। ਅਸੀਂ ਉਹਨਾਂ ਨੂੰ ਉਹਨਾਂ ਮਤਭੇਦਾਂ ਬਾਰੇ ਦੱਸਿਆ ਜੋ ਪਹਿਲੀ ਨਜ਼ਰ ਵਿੱਚ ਸਾਨੂੰ ਨਜ਼ਰ ਆਏ। ਅਸੀਂ ਜ਼ਿਆਦਾਤਰ ਪ੍ਰਸਤਾਵਾਂ ਨਾਲ ਸਹਿਮਤ ਨਹੀਂ ਸੀ ਜਿਨ੍ਹਾਂ ਤੇ ਉਹ ਵਿਚਾਰ ਕਰਨਗੇ ਅਤੇ ਅਸੀਂ ਵੀ ਵਿਚਾਰ ਕਰਾਂਗੇ। ਉਹਨਾਂ ਕਿਹਾ ਕਿ ਹਾਲ ਹੀ ਵਿੱਚ ਕੀਤੀਆਂ ਗਈਆਂ ਖਰੀਦਾਂ ਤੇ ਮਤਭੇਦ ਸਨ। ਉਹਨਾਂ ਕਿਹਾ ਕਿ ਮਹਿਲਾ ਦਿਵਸ ਦੇ ਮੌਕੇ ਤੇ ਅਸੀਂ ਇੱਕ ਪ੍ਰੋਗਰਾਮ ਆਯੋਜਿਤ ਕਰਾਂਗੇ, ਜਿਸ ਵਿੱਚ ਅਸੀਂ ਦੇਸ਼ ਦੇ ਲੋਕਾਂ ਨੂੰ ਸੱਦਾ ਦੇਵਾਂਗੇ। ਇਹ 8 ਮਾਰਚ ਨੂੰ ਹੈ। ਐਮਐਸਪੀ, ਕਾਨੂੰਨੀ ਗਰੰਟੀ ਅਤੇ ਕਰਜ਼ਾ ਮੁਆਫੀ ਦੀ ਮੰਗ ਹੈ, ਜਿਸ ਤੇ ਚਰਚਾ ਜਾਰੀ ਰਹੇਗੀ। ਅਭਿਮਨਿਊ ਕੋਹਾੜ ਨੇ ਕਿਹਾ ਕਿ ਇੱਕ ਮਹੱਤਵਪੂਰਨ ਗੱਲ ਜੋ ਚਿੰਤਾ ਦਾ ਵਿਸ਼ਾ ਹੈ, ਉਹ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕੱਲ੍ਹ ਤੋਂ ਵਿਗੜ ਰਹੀ ਹੈ। ਡਾਕਟਰਾਂ ਨੇ ਸਖਤ ਮਿਹਨਤ ਕੀਤੀ, ਜਿਸ ਤੋਂ ਬਾਅਦ ਉਹਨਾਂ ਦਾ ਬੀਪੀ ਕੰਟਰੋਲ ਕੀਤਾ ਗਿਆ। ਕਿਸਾਨ ਆਗੂ ਦਿਲਬਾਗ ਸਿੰਘ ਹਰੀਗੜ੍ਹ ਨੇ ਕਿਹਾ ਕਿ ਜੋ ਗੱਲਬਾਤ ਹੋਈ ਹੈ, ਉਸ ਵਿੱਚ ਚੰਗੇ ਢੰਗ ਨਾਲ ਦੱਸਿਆ ਗਿਆ ਹੈ ਕਿ ਸੰਘਰਸ਼ ਅੱਗੇ ਵਧੇਗਾ ਅਤੇ ਤਿੰਨੋਂ ਪਾਰਟੀਆਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਹਨ ਅਤੇ ਕੇਂਦਰ ਨੂੰ ਗੱਲਬਾਤ ਲਈ ਸਹਿਮਤ ਹੋਣਾ ਚਾਹੀਦਾ ਹੈ।
ਉਹਨਾਂ ਨੂੰ ਮਨਾਉਣ ਨੂੰ ਬੈਠੇ ਨੇ, ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਬੈਠੇ। ਉਸ ਇਸ਼ੂਆਂ ਤੇ ਅਸੀਂ ਅਪੀਲ ਕਰ ਚੁੱਕੇ ਹਾਂ। ਅਸੀਂ ਤਿੰਨੇ ਫੋਰਮਾਂ ਨਹੀਂ, ਅਸੀਂ ਤਾਂ ਕਹਿੰਦੇ ਵੀ ਤਿੰਨੇ ਫੋਰਮਾਂ ਤੋਂ ਵੀ ਕੋਈ ਬਾਹਰ ਰਹਿੰਦਾ, ਅਸੀਂ ਉਹਨਾਂ ਦੇ ਵੀ ਸੁਝਾਅ ਮੰਗੇ ਆ। ਉਹ ਵੀ ਕੋਈ ਇਸ ਇਸ਼ੂ ਤੇ, ਐਮਐਸਪੀ ਗਰੰਟੀ ਕਾਨੂੰਨ ਤੇ, ਸਵਾਮੀਨਾਥਨ ਦੀ ਰਿਪੋਰਟ ਤੇ, ਕਰਜ਼ੇ ਤੇ, ਜੋ ਵੀ ਕਿਸੇ ਨੂੰ ਲੱਗਦਾ, ਕਿਸੇ ਨੂੰ ਡਾਊਟ ਹੈ, ਆਵੇ ਸਾਨੂੰ ਮਿਲ ਕੇ, ਅਸੀਂ ਤਾਂ ਉਹ ਤੇ ਵੀ ਸੁਝਾਅ ਮੰਗਦੇ ਆ।
ਸਾਰੇ ਭਾਰਤ ਦੇ ਲੋਕ ਜਾਣਦੇ ਆ, ਅਸੀਂ ਇਕੱਠੇ 2020 ਦੇ ਵਿੱਚ ਮੋਰਚਾ ਜਿੱਤ ਕੇ ਆਏ ਹਾਂ। ਉਹਦੀਆਂ ਜਿਹੜੀਆਂ ਅਧੂਰੀਆਂ ਮੰਗਾਂ ਨੇ, ਉਹ ਤੇ ਮੋਰਚਾ 13 ਫਰਵਰੀ ਤੋਂ ਲੈ ਕੇ ਅਸੀਂ ਦੋ ਫੋਰਮ ਲੜ ਰਹੇ ਹਾਂ। ਜੋ ਉਹਦੇ ਵਿੱਚ ਹੈਗਾ ਜਾਂ ਕਿਸੇ ਨੂੰ ਨਹੀਂ ਲੱਗਦਾ, ਉਹ ਤੇ ਖੁੱਲ੍ਹ ਕੇ ਚਰਚਾ ਹੋਈ ਆ ਤੇ ਗਾਹਾਂ ਨੂੰ ਇਹੋ ਜਿਹੀ ਕੋਈ ਗੁੰਜਾਇਸ਼ ਨਾ ਮਿਲੇ ਕਿਸੇ ਨੂੰ। ਇਹ ਲੰਮੀ ਐਡੀ ਛੇਤੀ ਨਹੀਂ ਵੀ ਚਾਰ ਮੀਟਿੰਗਾਂ ਹੋ ਗਈਆਂ, ਪੰਜ ਹੋ ਗਈਆਂ, ਸੱਤ ਵੀ ਹੋ ਸਕਦੀਆਂ, ਅੱਠ ਵੀ ਹੋ ਸਕਦਾ। ਤਾਂ ਇੱਕ ਇੱਕ ਇਸ਼ੂ ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰ ਰਹੇ ਹਾਂ। ਅਸੀਂ ਕੋਈ ਸਿਆਸੀ ਪਾਰਟੀ ਨੂੰ ਇਲੈਕਸ਼ਨ ਤਾਂ ਜਿੱਤਣੇ ਨਹੀਂ, ਸਾਡੇ ਕੋਲੇ ਏਜੰਡੇ ਨੇ, ਉਸ ਇਸ਼ੂ ਤੇ ਅਸੀਂ ਲੜਨਾ ਹੈ। ਇੱਕ ਦਿਨ ਨਹੀਂ ਨਾ ਅਸੀਂ ਅੱਜ ਪੀਸੀ 'ਚ ਇਕੱਠੇ ਬਹਿ ਜਾਈਏ, ਅਸੀਂ ਇਕੱਠੇ ਸੜਕਾਂ ਤੇ ਬੈਠਣਾ, ਇਕੱਠੇ ਉਹ ਲੋਕਾਂ ਦੇ ਮੁੱਦੇ ਨੇ, ਉਹ ਤੇ ਵਿਚਾਰ ਕੇ ਖੁੱਲ੍ਹ ਕੇ ਚਰਚਾ ਹੋਈ ਆ, ਅਸੀਂ ਉਹ ਸਾਥੀਆਂ ਨੂੰ ਨੋਟ ਕਰਵਾਏ ਨੇ।
ਏਕਤਾ ਮੀਟਿੰਗ ਬਾਰੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅੱਜ ਏਕਤਾ ਸਬੰਧੀ ਇੱਕ ਮੀਟਿੰਗ ਹੋਈ, ਜਿਸ ਵਿੱਚ ਐਸਕੇਐਮ ਸਾਥੀਆਂ ਵੱਲੋਂ ਲਿਆਂਦੀ ਗਈ ਨੀਤੀ ਤੇ ਚਰਚਾ ਕੀਤੀ ਗਈ। ਅਸੀਂ ਉਹਨਾਂ ਨੂੰ ਉਹਨਾਂ ਮਤਭੇਦਾਂ ਬਾਰੇ ਦੱਸਿਆ ਜੋ ਪਹਿਲੀ ਨਜ਼ਰ ਵਿੱਚ ਸਾਨੂੰ ਨਜ਼ਰ ਆਏ। ਅਸੀਂ ਜ਼ਿਆਦਾਤਰ ਪ੍ਰਸਤਾਵਾਂ ਨਾਲ ਸਹਿਮਤ ਨਹੀਂ ਸੀ ਜਿਨ੍ਹਾਂ ਤੇ ਉਹ ਵਿਚਾਰ ਕਰਨਗੇ ਅਤੇ ਅਸੀਂ ਵੀ ਵਿਚਾਰ ਕਰਾਂਗੇ। ਉਹਨਾਂ ਕਿਹਾ ਕਿ ਹਾਲ ਹੀ ਵਿੱਚ ਕੀਤੀਆਂ ਗਈਆਂ ਖਰੀਦਾਂ ਤੇ ਮਤਭੇਦ ਸਨ। ਉਹਨਾਂ ਕਿਹਾ ਕਿ ਮਹਿਲਾ ਦਿਵਸ ਦੇ ਮੌਕੇ ਤੇ ਅਸੀਂ ਇੱਕ ਪ੍ਰੋਗਰਾਮ ਆਯੋਜਿਤ ਕਰਾਂਗੇ, ਜਿਸ ਵਿੱਚ ਅਸੀਂ ਦੇਸ਼ ਦੇ ਲੋਕਾਂ ਨੂੰ ਸੱਦਾ ਦੇਵਾਂਗੇ। ਇਹ 8 ਮਾਰਚ ਨੂੰ ਹੈ। ਐਮਐਸਪੀ ਕਾਨੂੰਨੀ ਗਰੰਟੀ ਅਤੇ ਕਰਜ਼ਾ ਮੁਆਫੀ ਦੀ ਮੰਗ ਹੈ, ਜਿਸ ਤੇ ਚਰਚਾ ਜਾਰੀ ਰਹੇਗੀ। ਅਭਿਮਨਿਊ ਕੋਹਾੜ ਨੇ ਕਿਹਾ ਕਿ ਇੱਕ ਮਹੱਤਵਪੂਰਨ ਗੱਲ ਜੋ ਚਿੰਤਾ ਦਾ ਵਿਸ਼ਾ ਹੈ, ਉਹ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕੱਲ੍ਹ ਤੋਂ ਵਿਗੜ ਰਹੀ ਹੈ। ਡਾਕਟਰਾਂ ਨੇ ਸਖਤ ਮਿਹਨਤ ਕੀਤੀ, ਜਿਸ ਤੋਂ ਬਾਅਦ ਉਹਨਾਂ ਦਾ ਬੀਪੀ ਕੰਟਰੋਲ ਕੀਤਾ ਗਿਆ। ਕਿਸਾਨ ਆਗੂ ਦਿਲਬਾਗ ਸਿੰਘ ਹਰੀਗੜ੍ਹ ਨੇ ਕਿਹਾ ਕਿ ਜੋ ਗੱਲਬਾਤ ਹੋਈ ਹੈ, ਉਸ ਵਿੱਚ ਚੰਗੇ ਢੰਗ ਨਾਲ ਦੱਸਿਆ ਗਿਆ ਹੈ ਕਿ ਸੰਘਰਸ਼ ਅੱਗੇ ਵਧੇਗਾ ਅਤੇ ਤਿੰਨੋਂ ਪਾਰਟੀਆਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀਆਂ ਹਨ ਅਤੇ ਕੇਂਦਰ ਨੂੰ ਗੱਲਬਾਤ ਲਈ ਸਹਿਮਤ ਹੋਣਾ ਚਾਹੀਦਾ ਹੈ।
ਉਹਨਾਂ ਨੂੰ ਮਨਾਉਣ ਨੂੰ ਬੈਠੇ ਨੇ, ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਬੈਠੇ। ਉਸ ਇਸ਼ੂਆਂ ਤੇ ਅਸੀਂ ਅਪੀਲ ਕਰ ਚੁੱਕੇ ਹਾਂ। ਅਸੀਂ ਤਿੰਨੇ ਫੋਰਮਾਂ ਨਹੀਂ, ਅਸੀਂ ਤਾਂ ਕਹਿੰਦੇ ਵੀ ਤਿੰਨੇ ਫੋਰਮਾਂ ਤੋਂ ਵੀ ਕੋਈ ਬਾਹਰ ਰਹਿੰਦਾ, ਅਸੀਂ ਉਹਨਾਂ ਦੇ ਵੀ ਸੁਝਾਅ ਮੰਗੇ ਆ। ਉਹ ਵੀ ਕੋਈ ਇਸ ਇਸ਼ੂ ਤੇ, ਐਮਐਸਪੀ ਗਰੰਟੀ ਕਾਨੂੰਨ ਤੇ, ਸਵਾਮੀਨਾਥਨ ਦੀ ਰਿਪੋਰਟ ਤੇ, ਕਰਜ਼ੇ ਤੇ, ਜੋ ਵੀ ਕਿਸੇ ਨੂੰ ਲੱਗਦਾ, ਕਿਸੇ ਨੂੰ ਡਾਊਟ ਹੈ, ਆਵੇ ਸਾਨੂੰ ਮਿਲ ਕੇ, ਅਸੀਂ ਤਾਂ ਉਹ ਤੇ ਵੀ ਸੁਝਾਅ ਮੰਗਦੇ ਆ। ਸਾਰੇ ਭਾਰਤ ਦੇ ਲੋਕ ਜਾਣਦੇ ਆ, ਅਸੀਂ ਇਕੱਠੇ 2020 ਦੇ ਵਿੱਚ ਮੋਰਚਾ ਜਿੱਤ ਕੇ ਆਏ ਹਾਂ। ਉਹਦੀਆਂ ਜਿਹੜੀਆਂ ਅਧੂਰੀਆਂ ਮੰਗਾਂ ਨੇ, ਉਹ ਤੇ ਮੋਰਚਾ 13 ਫਰਵਰੀ ਤੋਂ ਲੈ ਕੇ ਅਸੀਂ ਦੋ ਫੋਰਮ ਲੜ ਰਹੇ ਹਾਂ। ਜੋ ਉਹਦੇ ਵਿੱਚ ਹੈਗਾ ਜਾਂ ਕਿਸੇ ਨੂੰ ਨਹੀਂ ਲੱਗਦਾ, ਉਹ ਤੇ ਖੁੱਲ੍ਹ ਕੇ ਚਰਚਾ ਹੋਈ ਆ ਤੇ ਗਾਹਾਂ ਨੂੰ ਇਹੋ ਜਿਹੀ ਕੋਈ ਗੁੰਜਾਇਸ਼ ਨਾ ਮਿਲੇ ਕਿਸੇ ਨੂੰ। ਇਹ ਲੰਮੀ ਐਡੀ ਛੇਤੀ ਨਹੀਂ ਵੀ ਚਾਰ ਮੀਟਿੰਗਾਂ ਹੋ ਗਈਆਂ, ਪੰਜ ਹੋ ਗਈਆਂ, ਸੱਤ ਵੀ ਹੋ ਸਕਦੀਆਂ, ਅੱਠ ਵੀ ਹੋ ਸਕਦਾ। ਤਾਂ ਇੱਕ ਇੱਕ ਇਸ਼ੂ ਤੇ ਅਸੀਂ ਖੁੱਲ੍ਹ ਕੇ ਵਿਚਾਰ ਕਰ ਰਹੇ ਹਾਂ। ਅਸੀਂ ਕੋਈ ਸਿਆਸੀ ਪਾਰਟੀ ਨੂੰ ਇਲੈਕਸ਼ਨ ਤਾਂ ਜਿੱਤਣੇ ਨਹੀਂ, ਸਾਡੇ ਕੋਲੇ ਏਜੰਡੇ ਨੇ, ਉਸ ਇਸ਼ੂ ਤੇ ਅਸੀਂ ਲੜਨਾ ਹੈ। ਇੱਕ ਦਿਨ ਨਹੀਂ ਨਾ ਅਸੀਂ ਅੱਜ ਪੀਸੀ 'ਚ ਇਕੱਠੇ ਬਹਿ ਜਾਈਏ, ਅਸੀਂ ਇਕੱਠੇ ਸੜਕਾਂ ਤੇ ਬੈਠਣਾ, ਇਕੱਠੇ ਉਹ ਲੋਕਾਂ ਦੇ ਮੁੱਦੇ ਨੇ, ਉਹ ਤੇ ਵਿਚਾਰ ਕੇ ਖੁੱਲ੍ਹ ਕੇ ਚਰਚਾ ਹੋਈ ਆ, ਅਸੀਂ ਉਹ ਸਾਥੀਆਂ ਨੂੰ ਨੋਟ ਕਰਵਾਏ ਨੇ।